ਲਓ ਜੀ, ਅਸੀਂ ਆ ਗਏ Outlet Bathinda ਹੰਡਿਆਏ ਜਿਹੜਾ ਬਣਿਆ ਹੋਇਆ ਫੈਮਿਲੀ ਨਾਲ। ਇਹ ਮਾਮੇ ਦਾ ਮੁੰਡਾ, ਇਹਨੂੰ ਲੈ ਕੇ ਆਏ ਆ।
ਕੈਨੇਡਾ ਤੋਂ ਆਇਆ, ਵੇਖੋ ਜੀ ਸਾਡੇ ਮਾਮੇ ਦਾ ਮੁੰਡਾ।
ਇਹ ਨਿਊਜ਼ ਕੈਨੇਡਾ ਤੋਂ ਆਇਆ, ਇਹ ਕੈਨੇਡਾ ਤੋਂ ਆਇਆ।
ਇੱਧਰ ਵੇਖ ਵੇਲੇ ਤੋਂ ਆਇਆ ਸਾਡੇ ਵਲੌਗ ਦੇ ਵਿੱਚ।
ਹੈਲੋ ਕਰ ਬਾਈ। ਹਾਂ,
ਤੁਸੀਂ ਸਾਡੇ ਵਲੌਗ ਨੂੰ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਤੁਹਾਨੂੰ ਦਿਖਾਉਂਦੇ ਰਹੀਏ।
ਇਹ ਜੀ Outlet Bathinda. ਚਲੋ।
ਅੱਜ ਦੇਖੋ, ਇੱਥੇ ਖਾਣ ਦੇ ਲਈ ਵਧੀਆ ਕੁਝ ਬਣਿਆ ਹੋਇਆ ਨਾ ਬਾਈ, ਵਿਖਾ ਦਿਓ ਜਿਨ੍ਹਾਂ ਨੇ ਨਹੀਂ ਵੇਖਿਆ ਹੋਇਆ।
ਹਾਂ, ਇੱਥੇ ਖਾਣ ਲਈ ਵੀ ਬਹੁਤ ਕੁਝ ਬਣਿਆ ਹੋਇਆ। ਟੀ ਲੌਗੀ, delicious food, burger, B three B thirteen live pizza.
ਇਹਨਾਂ ਦੇ ਸੈਂਡਵਿਚ ਬੜੇ ਵਧੀਆ ਹੁੰਦੇ ਨੇ, ਅਸੀਂ ਨਾ ਖਾ ਖਾਧੇ ਸੀਗੇ ਇੱਕ ਵਾਰੀ।
ਇੱਧਰ ਆਤਰ ਆ ਗਏ ਬਾਈ, ਆਈਬੈਨ ਅਰਬੀ ਆਊਟ ਅਤਰਸ ਆਊਟਲੈਟ ਦੇ ਉੱਪਰ ਅਤਰਸ ਦਾ ਸ਼ੋਰੂਮ ਆ ਗਿਆ ਇੱਧਰ। ਅੱਗੇ ਆ ਗਿਆ ਸਨਿਕਰਸ, ਬ੍ਰਿਸਟੋ ਵਾਈਟਸ, ਬ੍ਰੈਡੋ।
ਆਏਗਾ ਬਾਈ ਕਿਹੜੀ ਇੱਧਰ ਵੀ ਵੇਖ ਆਉਂਦੇ ਆ ਪਹਿਲਾਂ, ਇੱਦਾਂ ਆਪਾਂ ਗਏ ਨੀ,
ਇੱਧਰ ਗੇਮਸ ਬਣੇ ਹੋਏ ਨੇ, ਗੇਮਸ ਬਣੇ ਹੋਏ ਨੇ।
ਵੇਖ ਕੇ ਆਉਂਦੇ ਆ,
ਚਲੋ ਆਜੋ, ਇੱਧਰ ਹੀ ਆਜੋ।
ਹੋਰ ਵੇਖ ਕੇ ਆਉਂਦੇ ਆ। ਧਿਆਨ ਨਾਲ ਪੈਰ ਚੰਗੀ ਤਰ੍ਹਾਂ।
ਇਸ ਟਾਈਮ ਜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਆਊਟਲੈਟ।
ਹਾਂ, ਲਵਲੀ ਚਾਚੂ ਨੂੰ ਕਹੋ, ਲਵਲੀ ਚਾਚੂ ਤੁਸੀਂ ਫੋਟੋ ਸ਼ੂਟ ਕਰੋ ਬੱਚਿਆਂ ਦਾ,
ਮਿਊਜ਼ਿਕ ਚੱਲ ਰਿਹਾ, ਸਾਊਂਡ ਵਾਈਬ ਚੱਲ ਰਹੀਆਂ ਨੇ।
ਇਹਨਾਂ ਦਾ ਫੋਟੋ ਸ਼ੂਟ ਕਰਦੇ ਫਟਾਫਟ। ਇਹ ਨਵਾਂ ਬਣਿਆ ਹਨਾ ਹੁਣ, ਐਵੇਂ ਲੱਗਦਾ ਪਹਿਲਾਂ ਜਦੋਂ ਆਪਾਂ ਆਏ ਸੀ ਉਦੋਂ ਨਹੀਂ ਹੈਗਾ ਸੀ ਇਹ।
ਹਾਂ, ਗੇਮਸ ਵਗੈਰਾ ਬਣ ਰਹੇ ਆ, ਅੱਗੇ ਗੇਮਸ ਵਗੈਰਾ ਨੇ।
ਇੱਥੇ ਜਿਹੜੀਆਂ ਗੇਮਸ ਨੇ ਵੀ ਬਾਈ ਦੇਖੋ, ਗੇਮਸ ਦਾ ਅਲੱਗ ਬਣਿਆ ਹੋਇਆ Outlet Bathinda ਦੇ। ਇਹ ਹੈ ਜੀ ਗੇਮ ਸੈਂਟਰ ਹੰਡਿਆਇਆ ਦੇ ਵਿੱਚ, ਬੱਚਿਆਂ ਲਈ ਗੇਮ ਖੇਡਣ ਵਾਸਤੇ ਬਹੁਤ ਵਧੀਆ ਪਲੇਸ ਬਣੀ ਹੋਈ ਆ ਹੰਡਿਆਏ ਦੇ ਵਿੱਚ। ਪਰ ਟਿਕਟ ਲੱਗਦੇ ਆ ਸਾਰੀਆਂ ਗੇਮਾਂ ਦੇ, ਅਲੱਗ-ਅਲੱਗ ਗੇਮਸ ਨੇ, ਵੱਡੀਆਂ ਗੇਮਸ ਨੇ ਤੇ ਟਿਕਟ ਹਰੇਕ ਗੇਮ ਦੀ ਹੈ। Super bike two, super bike. ਇਹ ਛੋਟਿਆਂ ਬੱਚਿਆਂ ਲਈ ਹੈ। ਤੁਸੀਂ ਜਿਹੜਾ ਫਨ ਇੰਜੋਏ ਕਰ ਸਕਦੇ ਹੋ ਇੱਥੇ, ਗੇਮਸ ਵਗੈਰਾ ਖੇਡ ਸਕਦੇ ਹੋ। ਬਹੁਤ ਤਕੜੀਆਂ ਤਕੜੀਆਂ ਗੇਮਸ ਹੈ। ਤੇ ਕਿਸ਼ਤੀ ਤੇ ਰਾਈਡ ਲੈਣੀ ਹੈ, ਕਿਸ਼ਤੀ ਤੇ ਰਾਈਡ ਲੈਣ ਵਾਸਤੇ ਜਿਹੜਾ ਨੂਰ ਬੈਠ ਗਿਆ,
ਪਤਾ ਲੱਗੇਗਾ ਇਹਨਾਂ ਨੂੰ ਹੁਣ।
ਗਿਰ ਜਾਣੀ ਸੀ। ਲਓ ਜੀ ਕਿਸ਼ਤੀ ਤੇ ਰਾਈਡ। ਇਹ ਆਪੇ ਚੱਲੂ ਪੁੱਤ, ਉਹ ਕਰਨਾ ਇਹਨੂੰ ਘੁਮਾਉਣਾ, ਜਿੱਧਰ ਲੈ ਕੇ ਜਾਣੀ ਉਧਰ ਉਧਰ ਘੁਮਾਉਣਾ।
ਸਟੀਅਰਿੰਗ ਘੁਮਾ।
ਘੁਮਾ ਲਿਆ ਕਰ ਸਟੀਅਰਿੰਗ ਮੋੜ ਹੈ,
ਇੱਥੇ ਕਿ ਭਈਆ
ਬਸ ਸਿੱਧੀ ਰੱਖ ਲਿਆ ਕਰ, ਉਧਰ ਨੂੰ ਤਰੂ ਵੀ ਸਿੱਧੀ ਰੱਖ ਲਿਆ ਕਰ।
ਨੂਰ ਉੱਧਰ ਚੱਲ, ਅਮਾਨਤ, ਅਮਾਨਤ ਉੱਧਰ ਚੱਲ ਜਾ ਉਹਨਾਂ ਕੋਲੇ।
ਹਾਂ ਇੱਧਰ ਨੂਰ, ਨੂਰ ਇੱਥੋਂ ਸਿੱਧੀ ਕਰ ਲੈ, ਇੱਧਰ ਨੂੰ ਲਿਆ, ਇੱਧਰ ਨੂੰ। ਹੋਰ ਥੋੜੀ ਮੋੜਿਆ ਕਰ, ਕਾਹਲ ਨਾਲ ਨਾ ਕਰ। ਚੱਲ ਇੱਥੇ ਸਿੱਧੀ ਰੱਖ ਲੈ, ਸਿੱਧੀ। ਤੂੰ ਤਾਂ ਮੋੜੀ ਨਾ ਉਹਨੂੰ, ਘੁਮਾਈ ਨਾ, ਸਿੱਧੀ ਰੱਖ, ਆਪੇ ਜਾਊ। ਸਿੱਧੀ ਕਰ ਲਿਆ ਕਰ ਸਟੀਅਰਿੰਗ ਐਸਾ, ਇੱਥੇ ਸਿੱਧਾ ਕਰ ਲੈ। ਤੂੰ ਤਾਂ ਘੁਮਾਉਣੋਂ ਨਹੀਂ ਹਟਦਾ, ਉਹ ਉਵੇਂ ਘੁੰਮੀ ਜਾਂਦੀ ਹੈ। ਇੱਕੋ ਇੱਕੋ ਲੱਤ ਨਾ ਘੁਮਾ, ਹੌਲੀ ਹੌਲੀ ਬਸ ਸਿੱਧੀ ਕਰ, ਸਿੱਧੀ ਰੱਖ।
ਸਿੱਧੀ ਹੋ ਗਈ ਮੈਂ। ਹੁਣ ਦੂਜੇ ਪਾਸੇ ਘੁਮਾ,
ਬੱਚੇ ਪੂਰਾ ਇੰਜੋਏ ਕਰ ਰਹੇ ਨੇ ਵੀਰੇ Outlet ਦੇ ਉੱਪਰ।
ਦੂਜੇ ਪਾਸੇ ਘੁਮਾ ਪੁੱਤ।
ਹਰਨੂਰ ਸਿੰਘ।
ਅਮਾਨਤ ਉਧਰ ਵੀ ਲੈ ਕੇ ਆ।
ਇੱਕ ਸਾਈਡ ਨੂੰ ਘੁਮਾ ਕੇ ਛੱਡ ਦੇ ਅਮਾਨਤ, ਇੱਕ ਸਾਈਡ ਨੂੰ ਪੂਰਾ ਘੁਮਾ ਦੋ।